ਅਗਰ ਤੁਸੀਂ ਵੀ ਛੋਟੇ-ਮੋਟੇ ਚਮਤਕਾਰ ਕਰਕੇ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਹੀ ਵੀਡੀਓ ਦੇਖ ਰਹੇ ਹੋ, ਤੁਹਾਡਾ ਟਾਈਮ ਖਰਾਬ ਨਹੀਂ ਹੋਏਗਾ। ਅੱਜ ਕੀ ਹੋਇਆ ਜੀ, ਇੱਕ ਬਾਬਾ ਆਇਆ ਹੋਇਆ ਸੀ, ਉਹ ਚਮਤਕਾਰ ਕਰਕੇ ਦਿਖਾ ਰਿਹਾ ਸੀ, ਤਾਂ ਮੇਰੇ ਮਨ 'ਚ ਵੀ ਇੱਛਾ ਹੋਈ ਕਿ ਮੈਂ ਵੀ ਚਮਤਕਾਰ ਕਰਕੇ ਦਿਖਾਵਾਂ। ਤਾਂ ਅੱਜ ਦਾਰੂ ਤੋਂ ਪਾਣੀ ਬਣਾ ਕੇ ਦਿਖਾਵਾਂ। ਅੱਜ ਮੈਂ ਦੇਖੋ, ਦਾਰੂ ਮੈਂ ਪੀਆ ਨਹੀਂ ਕਰਦਾ ਕਦੇ, ਨਾ ਹੱਥ ਲਾਉਂਦਾ, ਪਰ ਅੱਜ ਵੀਡੀਓ ਬਣਾਉਣ ਵਾਸਤੇ ਕੁੱਤੇ ਵਾਸਤੇ ਕੁੱਤੇ ਮਾਰ ਲੈ ਕੇ ਆਇਆ। ਆਪਾਂ ਕੀ ਕਰਦੇ ਹਾਂ, ਇਹ ਕੱਚ ਦਾ ਗਲਾਸ ਹੈ। ਦੇਖੋ, ਦਾਰੂ ਨੂੰ ਮੈਂ ਹੱਥ ਲਾਇਆ ਨਹੀਂ ਕਰਦਾ, ਪਰ ਵੀਡੀਓ ਬਣਾਉਣ ਵਾਸਤੇ ਮੈਂ ਅੱਜ ਹੱਥ ਵੀ ਲਾ ਰਿਹਾ ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਕਿਸੇ ਲੋੜਵੰਦ ਨੂੰ ਦੇ ਦਾਂਗੇ, ਤਾਂ ਕਿ ਉਹ ਵੀ ਕੰਮ ਆ ਸਕੇ। ਦਾਰੂ ਪੀਣਾ ਬਹੁਤ ਗਲਤ ਗੱਲ ਹੈ ਦੋਸਤੋ। ਚਲੋ ਆਪਾਂ ਥੋੜੀ ਜਿਹੀ ਇਹ 'ਚ ਪਾ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਇਹਨੂੰ ਵਾਪਸ ਕਰ ਦਾਂਗੇ। ਦੇਖੋ ਦੋਸਤੋ, ਇਹ ਕੱਚ ਦਾ ਗਲਾਸ ਹੈ, ਇਹ 'ਚ ਆਪਾਂ ਥੋੜੀ ਜਿਹੀ ਦਾਰੂ ਪਾ ਲੈਂਦੇ ਹਾਂ ਤਾਂ ਕਿ ਇਹਨੂੰ ਪਾਣੀ ਬਣਾ ਸਕੀਏ। ਇਹ ਕੁੱਤੇ ਮਾਰ ਦੇ ਨਾਂ ਨਾਲ ਮਸ਼ਹੂਰ ਦਾਰੂ ਹੈ, ਠੀਕ ਹੈ। ਇਹ ਜਿਹੜੀ ਬਚ ਗਈ, ਆਪਾਂ ਇਹਨੂੰ ਕਿਸੇ ਲੋੜਵੰਦ ਨੂੰ ਦੇਵਾਂਗੇ। ਮੇਰੇ ਬਹੁਤ ਲੋੜਵੰਦ ਹੈਗੇ ਨੇ ਦੋਸਤ। ਇਹ ਦੇਖੋ, ਇਹ ਦਾਰੂ ਹੈ ਜੀ। ਇਹਨੂੰ ਆਪਾਂ ਹਿਲਾਵਾਂਗੇ ਤੇ ਤੁਹਾਡੇ ਅੱਗੇ ਪਾਣੀ ਬਣਾ ਕੇ ਦਿਖਾਉਂਗਾ ਇਹਦਾ। हो, ओह, अरे, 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 ये क्या हुआ? अरे यार, ਸ਼ਿਟ। ਤੁਸੀਂ ਦੇਖ ਸਕਦੇ ਹੋ ਦੋਸਤੋ, ਦਾਰੂ ਤੋਂ ਪਾਣੀ ਬਣ ਗਏ। ਠੀਕ ਹੈ, ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਪੈਸੇ ਵਾਸਤੇ। ਜੇ ਤੁਸੀਂ ਵੀ ਇਹੋ ਜਿਹੀ ਚਮਤਕਾਰ ਕਰਕੇ ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਇਹ ਚਮਤਕਾਰ ਕਰ ਸਕਦੇ ਹੋ। ਤੁਸੀਂ ਚਾਹੁੰਦੇ ਹੋ ਕਿ ਮੈਂ ਉਬਲਦੇ ਤੇਲ ਚੋਂ ਪਕੌੜੇ ਨੂੰ ਹੱਥ ਨਾਲ ਕੱਢਾਂ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਗਰਮ ਤੇਲ ਨੂੰ ਆਪਣੇ ਹੱਥਾਂ ਨਾਲ ਏਦਾਂ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਗਰਮ ਉਬਲਦੇ ਤੇਲ ਨਾਲ ਆਪਣੇ ਹੱਥਾਂ ਨੂੰ ਧੋਵਾਂ, ਤਾਂ ਜ਼ਰੂਰ ਦੱਸਣਾ ਦੋਸਤੋ।